ਜਿਹੜੇ ਸਾਡੇ ਫੋਰਨ ਸੈਕਟਰੀ ਨੇ ਮਿਸਟਰ ਮਿਸਰੀ, ਪਹਿਲਾਂ ਤਾਂ ਮਿਸਟਰ ਮਿਸਰੀ ਨੇ ਜਿਹੜੀਆਂ ਪਹਿਲਾਂ ਗੱਲਾਂ ਕੀਤੀਆਂ ਨੇ, ਬੜੀਆਂ ਜੈਨੂਇਨ ਗੱਲਾਂ ਕੀਤੀਆਂ ਨੇ, ਪ੍ਰੈਸ ਨੂੰ ਵਧੀਆ ਸੰਬੋਧਨ ਕੀਤਾ ਔਰ ਇਸ ਗੱਲ ਦੀ ਕਈ ਵਾਰੀ ਸ਼ਰਮ ਆਉਂਦੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਉਹਨਾਂ ਨੇ ਇੰਸਟੈਡ ਆਫ ਮਿਸਟਰ ਮਿਸਰੀ ਨੂੰ ਕ੍ਰਿਟਿਸਾਈਜ਼ ਕਰਨ ਦੀ ਥਾਂ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੀਆਂ ਬੇਟੀਆਂ ਬਾਰੇ ਬਹੁਤ ਗਲਤ, ਮੈਂ ਸ਼ਬਦ ਵਰਤਣ ਲੱਗਿਆ, ਬਕਵਾਸ ਕੀਤਾ। ਔਰ ਜਿਹੜੇ ਕੁਝ ਲੋਕ ਐਸਾ ਕੁਝ ਕਰਦੇ ਨੇ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਤੁਸੀਂ ਜਿਹੜਾ ਪਾਲਿਸੀ ਮੇਕਰ ਹੈ ਜਾਂ ਤੁਹਾਡਾ ਸਾਹਮਣੇ ਆਇਆ ਹੈ, ਬਿਲਕੁਲ ਉਹੀ ਗੱਲ ਚੋਂ ਕੁਛ ਜਿਹੜੀ ਹੈਗੀ ਆ ਮਿਲਟਰੀ ਵਾਲੀ ਸਪੋਕਸਪਰਸਨ ਹੈਗੀ ਆ ਕੁਰੈਸ਼ੀ, ਉਹਦੇ ਬਾਰੇ ਕੀ ਕੁਛ ਕਿਹਾ ਗਿਆ। ਸਾਡੀ ਪਤਾ ਨਹੀਂ ਅਸੀਂ ਲੋਕ, ਸਾਡੇ ਤਾਂ ਸਿਆਸਤਦਾਨ ਹੀ ਉਦੋਂ ਸ਼ਬਦ ਜੇ ਵਰਤਣ ਤਾਂ ਗਰਕੇ ਹੋਏ ਨੇ। ਮਿਸਟਰ ਮਿਸਰੀ ਬਾਰੇ ਬਹੁਤ ਗਲਤ ਗੱਲਾਂ ਕਹੀਆਂ ਗਈਆਂ ਨੇ। ਜੇ ਤੁਸੀਂ ਨਹੀਂ ਦੇਖੀ ਤਾਂ ਪਲੀਜ਼ ਨਾ ਦੇਖਿਓ। ਉਹ ਦੇਖਣ ਵਾਲੀਆਂ ਹੈ ਨਹੀਂ ਗੀਆਂ, ਉਹ ਪੜ੍ਹਨ ਵਾਲੀਆਂ ਹੈ ਨਹੀਂ ਗੀਆਂ, ਸੁਣਨ ਵਾਲੀਆਂ ਵੀ ਹੈ ਨਹੀਂ ਗੀਆਂ। ਮਿਸਟਰ ਮਿਸਰੀ ਨੇ ਜਿਹੜੀ ਕਮੇਟੀ ਹੈ ਸਾਡੀ ਪਾਰਲੀਮੈਂਟ ਦੀ, ਉਹਦੇ ਸਾਹਮਣੇ ਪੇਸ਼ ਹੋਏ ਨੇ। ਹੋਣਾ ਹੁੰਦਾ ਕਿਸ ਤਰ੍ਹਾਂ ਹੁੰਦਾ, ਕੀ ਕੁਛ ਹੋਇਆ, ਕੀ ਕੁਛ ਨਹੀਂ ਹੋਇਆ। ਉਹਦੇ 'ਚ ਉਹਨਾਂ ਨੇ ਬਿਲਕੁਲ ਜੋ ਮਿਸਟਰ ਟਰੰਪ ਨੇ ਕਿਹਾ, ਉਸ ਗੱਲ ਤੋਂ ਬਿਲਕੁਲ ਵੀ ਉਸ ਗੱਲ ਤੇ ਆਏ ਨਹੀਂ। ਉਹਨਾਂ ਨੇ ਕਿਹਾ ਜਿਹੜੀ ਸੀਜ਼ ਫਾਇਰ ਹੈ ਸਾਡੀ ਦੁਵੱਲੀ ਹੋਈ ਹੈ, ਦੋਨਾਂ ਸਾਈਡਾਂ ਨੇ ਅਸੀਂ ਮੰਨ ਕੇ ਅਸੀਂ ਸੀਜ਼ ਫਾਇਰ ਕੀਤਾ। ਸੀਜ਼ ਫਾਇਰ ਦੇ ਵਿੱਚ ਗੱਲਾਂ ਉਹੀ ਹੈ ਕਿ ਪਾਕਿਸਤਾਨ ਨੇ ਗੱਲ ਕਹੀ ਸੀ ਕਿ ਤੇ ਅਸੀਂ ਵੀ are ready to that, ਅਸੀਂ ਉਦੋਂ ਦਾ ਸੀਜ਼ ਫਾਇਰ ਚੱਲ ਰਿਹਾ ਹੈਗਾ। ਉਹ 'ਚ ਇੱਕਾ ਦੁੱਕਾ ਹੋਈਆਂ ਹੋਣਗੀਆਂ ਘਟਨਾਵਾਂ, ਕਿਉਂਕਿ ਕੁਛ ਨਾ ਕੁਛ ਪਤਾ ਨਹੀਂ ਕਈ ਵਾਰੀ ਇਹ ਹਟਦੇ ਨਹੀਂ ਦੇਸ਼। ਪਰ ਉਹਨੇ ਇਸ ਗੱਲ ਤੋਂ ਬਿਲਕੁਲ ਜਿਹੜੀ ਸਾਡੀ ਸਟੈਂਡਿੰਗ ਕਮੇਟੀ ਆ ਆਫ ਐਕਸਟਰਨਲ ਅਫੇਅਰਸ ਆ, ਜਿਹੜੀ ਪਾਰਲੀਮੈਂਟੇਰੀਅਨ ਹੁੰਦੀ ਹੈ, ਉਹਦੇ ਵਿੱਚ ਉਹਨਾਂ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਸਿੱਧੀ ਇਹ ਗੱਲ ਕੀਤੀ ਕਿ ਨਹੀਂ ਜੀ, ਇਹ ਜਿਹੜੀ ਸਾਡੀ ਸੀਜ਼ ਫਾਇਰ ਆ, ਉਹ ਜਿਹੜੀ ਕਮੇਟੀ ਹੁੰਦੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰਸ ਹੁੰਦੇ ਨੇ।